ਮੈਂ ਤੇ ਕਰਦਾ
ਜਿੰਨਾਂ ਦਾ ਲਾਲ ਚੜ ਗਿਆ ਭਰਾ, ਉਹਨਾਂ ਨੂੰ ਪਾ ਕੇ ਲਿਆ। ਉਹ ਕਿੰਨੇ ਦਾ ਵਾ?
ਉਹਨੂੰ ਪਤਾ।
ਅੱਛਾ, ਉਹਨਾਂ ਦਾ ਵਾ।
ਜੋ ਆਪ ਪੱਟੀਆਂ ਲਾਲ ਲਾਲ ਹੀ ਸੀ।
ਸੱਤ ਤਰੀਕ ਨੂੰ ਹੈ।
ਹੂੰ। ਆਹੋ, ਇਹ ਵੀ ਹੋਣੀ ਹੈ।
ਲਵਾ ਲੈਂਦੇ। ਕੋਈ ਨਹੀਂ, ਇਹਨੂੰ ਕਰਦੇ ਥੋੜਾ ਜਿਹਾ।
ਇਹ ਇਹ ਤਿਆਰ ਹੋਣਾ ਲਗਾਣੀ ਹੈ ਨਾ ਡਾਇਮੰਡ।
ਆ ਬਸ ਆ ਲਾਂਦੇ ਤੇ ਸ਼ਾਰਟਸ ਕਰ ਲਾਂਗੇ। ਕਿੱਥੇ ਕਿੱਥੇ ਜਾਂਦਾ ਮਾਲ ਇਹ?
ये आप सारी जगह ये ऑर्डर से तैयार होते हैं इधर।
ਆਰਡਰ ਹੀ ਹੈ। ਇੰਨਾ ਮਾਲ ਤਿਆਰ ਜਿਹੜਾ ਕਰਦੇ ਹੋ ਤੇ ਆਰਡਰ ਹੀ ਹੋਏਗਾ ਨਾ ਪਹਿਲੇ ਐਡਵਾਂਸ ਵਿੱਚ?
नहीं, एडवांस एडवांस कोई नहीं।
ਅੱਛਾ, ਨਹੀਂ ਪਤਾ ਹੀ ਹੁੰਦਾ ਬਹੁਤਾ ਪੰਜਾਬ 'ਚ ਹੁਣ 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 ਤੇ ਹੁਣ ਜ਼ਿਆਦਾ ਹੈ, ਹੁਣ ਜ਼ਿਆਦਾ।
हाँ, खून ज़्यादा
ਹੁਣ ਪੰਜਾਬੀ ਲੋਕ ਵੀ ਜਿਹੜੇ ਆ ਉਹ ਮਨਾਉਣ ਲੱਗ ਪਏ, ਦੂਸਰੇ ਤੇ ਚਲੋ ਖੈਰ ਪੰਜਾਬੀ ਨਹੀਂ ਮਨਾਉਂਦੇ ਜਾਂ ਦੂਸਰੇ ਲੋਕ।
धीरे धीरे ज़्यादा होता जा रहा। महाजन हो गए, बनियान हो गए, सरदार बंदे नहीं।
ਨਹੀਂ, ਸਰਦਾਰ ਨਹੀਂ ਮੈਂ ਕਹਿ ਰਿਹਾ, ਵੈਸੇ ਪੰਜਾਬ ਦੇ ਰਹਿਣ ਵਾਲੇ ਲੋਕ ਚਾਹੇ ਹਿੰਦੂ ਆ।
ਰਹਿਣ ਵਾਲੇ ਬਣਾਉਂਦੇ। ਸੁਨਿਆਰੇ ਬੜੇ ਨੇ ਆਂਦੇ।
ਅੱਛਾ, ਹਾਂਜੀ, ਸੋਨੇ ਸੁਨਿਆਰੇ ਦੇ।
ਪੰਜ ਸੌ ਨੇ ਨਾ ਸਵਾਨੀ ਸਵਾਨੀ ਪੈਸੇ ਡਾਲਣਾ, ਬੱਚੀ ਰਕਮ ਆ ਜਾਂਦੀ। ਫਿਰ ਛੱਡੋ ਤੁਸੀਂ, ਇਹ ਮਿਹਨਤ ਦਾ ਫਲ ਕੁਛ ਨਹੀਂ,
ਹਾਂ, ਉਹੀ ਮੈਂ ਪੁੱਛ ਰਿਹਾ, ਜਿੰਨੀ ਇਹ ਮਿਹਨਤ ਹੈ ਇਸ ਕੰਮ ਤੇ।
ਕੱਖ ਨਹੀਂ। ਕੋਈ ਤਿੰਨ ਮਹੀਨੇ ਹੋ ਗਏ ਆ।
ਉਹ ਤੇ ਠੀਕ ਆ ਤੁਹਾਡੀ ਗੱਲ ਕਿ ਥੋੜਾ ਥੋੜਾ ਪਾਈ ਜਾਂਦੇ ਤੇ ਪੈਸੇ ਇਕੱਠੇ ਆ ਜਾਂਦੇ, ਚਲੋ ਲੱਗਦਾ ਕਿ ਹਾਂ ਵੀ ਪਤਾ ਨਹੀਂ ਕਿੰਨੇ ਕੁ ਕਮਾ ਲਏ, ਕਿ ਗੱਡੀ ਚੱਲ ਗਈ।
ਰੋਬੋ ਲੱਗੇ ਰੋਬੋ। ਹਾਂ ਹਾਂ।